ਕੀਤਾ ਜਾਂਦਾ ਜੀ।
ਆਹ ਦੇਖੋ,
ਆਹ ਦੇਖੋ, ਆਹ ਦੇਖੋ, ਆਹ ਦੇਖੋ, ਗਲਤ ਪਾਸੇ ਜਾ ਰਹੇ ਆ ਜਿਹੜੇ, ਇਹਨਾਂ ਨੂੰ ਦੱਸਦੇ ਆ ਵੀ ਨਿਯਮਾਂ ਦੀ ਜਿਹੜਾ ਪਾਲਣਾ ਕਰਨੀ ਆ। ਫਿਰ ਵੀ ਕਈ ਅਨਸਰ ਇੱਦਾਂ ਦੇ ਆ ਜਿਹੜੇ ਨਿਯਮਾਂ ਦੀ ਪਾਲਣਾ ਕਰਨ ਤੋਂ, ਉਲੰਘਣਾ ਕਰਨ ਤੋਂ ਹਟਦੇ ਨਹੀਂ।
ਸ਼ਰੇਆਮ ਹੀ ਦੇਖ ਲਓ।
ਇਹਦਾ ਆਪਣੇ ਆਪ ਪਬਲਿਕ ਨੂੰ ਚਾਹੀਦਾ ਵੀ ਆਪਾਂ ਸਿੱਧੇ ਪਾਸੇ ਜਾਈਏ।
ਆਪ ਵੀ ਸੰਵੇਦਨਸ਼ੀਲ ਹੋਣਾ ਚਾਹੀਦਾ ਕਿ ਅਸੀਂ Wrong Side ਤੇ ਜਾਵਾਂਗੇ, ਆਪਣੀ ਜਾਨ ਵੀ ਖਤਰੇ 'ਚ ਆ, ਦੂਜੇ ਦੀ ਵੀ ਖਤਰੇ 'ਚ ਆ।
ਬਿਲਕੁਲ ਬਿਲਕੁਲ ਸਹੀ ਗੱਲ ਆ ਸਰ ਜੀ।
ਹੁਣ ਜਿਵੇਂ Scooty ਵਾਲਾ ਆਇਆ ਸੀ, ਕੋਈ ਬੱਸ ਤੇਜ਼ੀ ਨਾਲ ਆ ਜਾਂਦੀ, ਕੋਈ ਹਾਦਸਾ ਹੋ ਜਾਂਦਾ।
ਹਾਂਜੀ, ਜੇ ਉੱਧਰੋਂ ਕੋਈ Vehicle ਤੇਜ਼ ਆਉਂਦਾ ਹੁੰਦਾ ਤਾਂ ਫਿਰ ਮੇਰੇ ਵੀ ਸੱਟ ਲੱਗਦੀ, ਇਹਦਾ ਵੀ ਲੱਗਦੀ।
ਜਾਣਕਾਰੀ ਦਿਓ ਕਿ ਹੁਣ ਤੱਕ ਕਿੰਨੇ ਚਲਾਨ ਹੋ ਗਏ ਜੀ?
ਹੁਣ ਤੱਕ ਅਸੀਂ 15 ਚਲਾਨ ਕਰਤੇ ਆ ਤੇ ਹੋਰ ਵੀ ਅਸੀਂ ਕਰ ਰਹੇ ਆ।
ਜੀ
ਤੇ ਜਿੰਨੇ ਵੀ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਆ, ਅਸੀਂ ਉਹਨਾਂ ਦੇ ਵੱਧ ਤੋਂ ਵੱਧ ਚਲਾਨ ਵੀ ਕਰਦੇ ਆ, ਨਾਲ ਦੀ ਨਾਲ ਉਹਨਾਂ ਨੂੰ ਅਵੇਅਰਨੈਸ ਵੀ ਕਰਦੇ ਆ।
ਜੀ ਜੀ। ਸਰ, ਇਹ Scooty ਇੰਪਾਊਂਡ ਵੀ ਕੀਤੀ ਹੈ ਜੀ?
ਆਹ Scooty ਇੰਪਾਊਂਡ ਕਰਤੀ ਆ, ਗਲਤ ਪਾਸੇ ਆਇਆ ਸੀਗਾ ਔਰ ਤੇਜ਼ ਆਇਆ ਸੀਗਾ ਤੇ ਕੋਈ ਕਾਗਜ਼ ਪੱਤਰ ਹੈ ਨਹੀਂ, ਇਹਨੂੰ ਇੰਪਾਊਂਡ ਕਰਤਾ ਬਿਨਾਂ ਕਾਗਜ਼ਾਂ ਤੋਂ।
ਜੀ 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 ਜੀ। ਤੇ ਸਰ, ਜਿਹੜੀ ਓਵਰਲੋਡ ਟਰਾਲੀਆਂ ਦੀਆਂ, ਉਹਨਾਂ ਨੂੰ ਵੀ, ਉਹਨਾਂ ਦੇ ਵੀ ਚਲਾਨ ਕੀਤੇ ਜਾ ਰਹੇ ਆ?
ਉਹਨਾਂ ਦੇ ਵੀ ਹਾਂ, ਜਿਹੜੇ ਰਸ਼ ਪਾਉਂਦੀਆਂ ਉਹਨਾਂ ਦੇ ਵੀ ਵੱਡੀਆਂ ਟਰਾਲੀਆਂ ਜਿਹੜੀਆਂ ਜ਼ਿਆਦਾ ਓਵਰਲੋਡ ਆ, ਉਹਨਾਂ ਦੇ ਵੀ ਚਲਾਨ ਕੀਤੇ ਜਾਂਦੇ ਆ।
ਤੇ ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਅੱਜ ਤੁਹਾਡੇ ਤੱਕ ਇਨਫੋਰਮੇਸ਼ਨ ਵੀ ਪਹੁੰਚਾਣੀ ਹੈ ਔਰ ਤੁਹਾਨੂੰ ਦਿਖਾਣਾ ਵੀ ਹੈ ਕਿ ਚੰਡੀਗੜ੍ਹ ਚੌਂਕ ਵਿੱਚ traffic police ਵੱਲੋਂ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ, ਖਾਸ ਕਰਕੇ ਉਹਨਾਂ ਦੇ ਉੱਤੇ ਜਿਹੜੇ ਬਿਨਾਂ ਨੰਬਰ ਪਲੇਟ ਤੋਂ Vehicle ਲੈ ਕੇ ਘੁੰਮਦੇ ਤੇ ਮੂੰਹ ਢੱਕ ਕੇ ਘੁੰਮਦੇ ਆ। ਔਰ ਡੀਸੀ ਸਾਹਿਬ ਦੇ ਵੀ ਦਿਸ਼ਾ ਨਿਰਦੇਸ਼ ਆਏ ਸੀਗੇ, ਉਹ ਕੀ ਸੀਗੇ ਉਹ ਵੀ ਆਪਾਂ ਟ੍ਰੈਫਿਕ ਇੰਚਾਰਜ ਜਸਵਿੰਦਰ ਸਰ ਉਹਨਾਂ ਤੋਂ ਜਾਣਾਂਗੇ। ਲੇਕਿਨ ਨਾਲ ਦੀ ਨਾਲ ਇੱਥੇ ਟਰੈਕਟਰ ਟਰਾਲੀ ਵਾਲੇ ਨੂੰ ਵੀ ਰੋਕਿਆ ਗਿਆ, ਜਿਨ੍ਹਾਂ ਦੀ ਟਰਾਲੀ ਦੇ ਉੱਤੇ ਗੰਢਾਂ ਜਿਹੜੀਆਂ ਪਰਾਲੀ ਦੀਆਂ ਗੰਢਾਂ ਓਵਰਲੋਡ ਕੀਤੀਆਂ ਹੋਈਆਂ ਸੀਗੀਆਂ, ਉਹਨਾਂ ਨੂੰ ਵੀ ਰੋਕਿਆ ਗਿਆ। ਤਾਂ ਜਸਵਿੰਦਰ ਸਰ ਤੋਂ ਪੂਰੀ ਜਾਣਕਾਰੀ ਲੈਣੇ। ਸਰ, ਅੱਜ ਰੂਟੀਨ 'ਚ ਨਾਕਾ ਲੱਗਿਆ ਕਿ ਨਾਲ ਦੀ ਨਾਲ ਕੋਈ ਇਨਫੋਰਮੇਸ਼ਨ ਵੀ ਆਪਾਂ ਜਿਹੜੀ ਲੋਕਾਂ ਤੱਕ ਪਹੁੰਚਾਣੀ ਹੈ, ਮੈਸੇਜ ਹੀ ਪਹੁੰਚਾਉਣਾ?
ਨਹੀਂ, ਅਸੀਂ ਰੂਟੀਨ ਦਾ ਨਾਕਾ ਲਾਉਂਦੇ ਆ, ਕਿਉਂਕਿ ਜਿਹੜੇ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਆ, ਅਸੀਂ ਉਹਨਾਂ ਦੇ ਚਲਾਨ ਕੱਟਦੇ ਆ, ਨਾਲ ਅਵੇਅਰਨੈਸ ਵੀ ਕਰਦੇ ਆ ਬਈ ਜਿਹੜੇ ਹੈਲਮਟ ਨਹੀਂ ਲੈਂਦੇ ਉਹਨਾਂ ਕੋਲ ਹੈਲਮਟ ਲਾਓ, ਤੁਸੀਂ ਸੱਟ ਤੋਂ ਬਚੋਗੇ।
ਜੀ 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 ਜੀ। ਪਰ ਸਰ, ਹੈਲਮਟ ਤਾਂ ਮੇਰਾ ਖਿਆਲ ਹੁਣ ਅੱਜ ਜੇ 100 ਚੋਂ 10 5-10 ਬੰਦੇ ਹੀ ਲਾਓ,
ਕਰਦੇ ਆ, ਦੇਖੋ ਜਦੋਂ ਲੈ ਬੰਦੇ ਕਰਦੇ ਅਮਲ, ਉਹ ਦੇਖੋ ਕਰ ਰਹੇ ਅਮਲ ਕਾਫੀ ਤੇ ਹਾਂ ਕਰ ਰਹੇ ਅਮਲ ਕਾਫੀ, ਸਾਡੇ ਚਲਾਨ ਕੱਟਣਾ ਕਾਫੀ ਅਮਲ ਕਰ ਰਹੇ ਆ।
5-10% ਹੀ ਆ ਜੀ। ਆਹ ਦੇਖੋ, ਹੋਰ ਆ ਗਿਆ
ਜਿਨ੍ਹਾਂ ਹਾਂ ਲੈ ਰਿਹਾ ਕਾਫੀ, ਕਾਫੀ ਲੈ ਰਹੇ ਆ, ਕਾਫੀ ਲੋਕਾਂ ਨੂੰ ਅਵੇਅਰਨੈਸ ਹੋ ਗਈ ਆ।
ਜੀ।
ਤੇ ਨੰਬਰ ਪਲੇਟਾਂ ਜਿਹਨਾਂ ਦੀਆਂ ਹੈ ਨਹੀਂ ਉਹਨਾਂ ਕੋਲ, ਹਾਂ ਨੰਬਰ ਪਲੇਟਾਂ ਜਿਹੜੀਆਂ ਆ, ਉਹ ਕਹਿੰਦਾ ਨੰਬਰ ਪਲੇਟਾਂ ਜਿਹਦਾ ਸਰਕਾਰੀ ਲੱਗੀਆਂ ਆ, ਕੁਛ ਬੰਦਿਆਂ ਨਹੀਂ ਲਾਈਆਂ ਹਾਲੇ, ਉਹਨਾਂ ਦੇ ਚਲਾਨ ਕੱਟੇ ਜਾਂਦੇ ਆ।
ਉਹ ਜ਼ਰੂਰ ਸ਼ੇਅਰ ਕਰੋ ਜੀ। ਜੀ ਜੀ
ਤੇ ਜਾਂ ਫਿਰ ਜਿਹਨਾਂ ਕੋਲ ਲਾਇਸੈਂਸ ਨਹੀਂ ਹਾਲੇ ਤੱਕ ਬਣਾਏ, ਉੱਦਾਂ ਚਲਾਈ ਜਾਂਦੇ ਆ, ਕਿਉਂਕਿ ਉਹਨਾਂ ਨੂੰ ਜਾਂ ਲਾਇਸੈਂਸ ਨਹੀਂ ਬਣਾਇਆ ਤਾਂ ਟ੍ਰੈਫਿਕ ਦੇ ਨਿਯਮਾਂ ਦੀ ਉਹਨਾਂ ਨੂੰ
ਜੀ। ਜਿਹਦਾ ਸਰ ਨੰਬਰ ਪਲੇਟਾਂ ਦੇ ਪਿੱਛੇ ਮੈਂ ਪੜ੍ਹ ਰਿਹਾ ਕਿ ਇੱਕ Scooty ਗਈ ਹੈ, ਲੇਡੀ ਦੀ Scooty ਹੈ, ਨੰਬਰ ਪਲੇਟ ਦੇ ਉੱਤੇ ਗੋਤ ਲਿਖੀ ਹੋਈ ਹੋ ਸੀਗੀ।
ਉਹਦਾ ਚਲਾਨ ਕੀਤਾ ਜਾਂਦਾ ਜੀ।
ਆਹ ਦੇਖੋ,
ਆਹ ਦੇਖੋ, ਆਹ ਦੇਖੋ, ਆਹ ਦੇਖੋ, ਗਲਤ ਪਾਸੇ ਜਾ ਰਹੇ ਆ ਜਿਹੜੇ, ਇਹਨਾਂ ਨੂੰ ਦੱਸਦੇ ਆ ਵੀ ਨਿਯਮਾਂ ਦੀ ਜਿਹੜਾ ਪਾਲਣਾ ਕਰਨੀ ਆ। ਫਿਰ ਵੀ ਕਈ ਅਨਸਰ ਇੱਦਾਂ ਦੇ ਆ ਜਿਹੜੇ ਨਿਯਮਾਂ ਦੀ ਪਾਲਣਾ ਕਰਨ ਤੋਂ, ਉਲੰਘਣਾ ਕਰਨ ਤੋਂ ਹਟਦੇ ਨਹੀਂ।
ਸ਼ਰੇਆਮ ਹੀ ਦੇਖ ਲਓ।
ਦੇਖੋ ਕੋਈ ਗੱਲ ਨਹੀਂ, ਅਸੀਂ ਸਾਰੇ ਕਰ ਰਹੇ ਹਾਂ, ਇਹਨਾਂ ਦੇ ਜੋ ਬਣਦਾ ਚਲਾਨ ਚਲਾਨ ਕੀਤਾ ਜਾਊਗਾ। ਤੇ ਜਿਹੜੇ ਵੀ ਮੂੰਹ ਢੱਕ ਕੇ ਜਾਂਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ, ਉਹਨਾਂ ਦੇ ਵੀ ਚਲਾਨ ਕੀਤੇ ਜਾਂਦੇ, ਮੂੰਹ ਨਾ ਢੱਕੋ।
ਅੱਛਾ ਸਰ, ਜਿਨ੍ਹਾਂ ਨੇ ਮਾਸਕ ਪਾਏ ਹੁੰਦੇ ਆ?
ਜਿਹੜੀ ਉੱਦਾਂ ਮਾਸਕ ਨੂੰ ਕੋਈ ਬਿਮਾਰ ਵਾ ਉਹ ਤਾਂ ਪਾ ਸਕਦਾ ਆ, ਜਿਹੜਾ ਬਿਲਕੁਲ ਮੂੰਹ ਢੱਕਿਆ ਜਿਹਨੂੰ ਉਹਨੂੰ ਖਿਲਾਉਂਦੇ ਆ ਮੂੰਹ ਅਸੀਂ ਉਹਦਾ।
ਨਹੀਂ ਪਰ ਸਰ, ਹੁਣ ਮੰਨ ਲਓ ਮੈਂ ਮੂੰਹ ਢੱਕਿਆ, ਮੈਂ ਉੱਦਾਂ ਹੀ ਕਹਿੰਦਾ ਮੈਂ ਬਿਮਾਰ ਆ, ਉਹ ਕਿੱਦਾਂ ਵੈਰੀਫਾਈ ਕਰਦੇ ਹੋ ਤੁਸੀਂ?
ਨਹੀਂ, ਉਹ ਤਾਂ ਜਿੱਦਾਂ ਛੋਟੀ ਮਾਸਕ ਪਾਈ ਹੋਈ ਆ ਉਹ ਤਾਂ ਠੀਕ ਆ, ਜਿਹੜਾ ਕੋਈ ਵੱਡਾ ਕੱਪੜਾ ਲਪੇਟਿਆ ਆ ਉਹਨੂੰ ਅਸੀਂ ਹਦਾਇਤ ਕਰੀਦੀ ਆ ਵੀ ਇੱਦਾਂ ਨਹੀਂ ਲਾਉਣਾ, ਵੀ ਹਟਾ ਇਹਨੂੰ।
ਅੱਛਾ, ਪੂਰਾ ਮੂੰਹ ਨਹੀਂ ਢੱਕਿਆ ਹੋਣਾ ਚਾਹੀਦਾ, ਛੋਟਾ ਮਾਸਕ।
ਹਾਂ ਹਾਂ ਹਾਂ, ਉਹਨੂੰ ਉਹਦਾ ਜੇ ਕੋਈ ਬਿਮਾਰ ਵਾ ਕੋਈ, ਠੀਕ ਆ, ਜਿਹਨੂੰ ਪ੍ਰੋਬਲਮ ਆ ਕੋਈ ਵੀ,
ਪਰ ਜੇ ਮੰਨ ਲਓ ਕਿਸੇ ਨੂੰ ਕੋਈ ਐਲਰਜੀ ਆ,
ਹਾਂ ਉਹ ਤਾਂ ਫਿਰ ਆਪਣੇ ਛੋਟਾ ਜਿਹੜਾ ਮਾਸਕ ਚੱਲਦਾ ਹੀ ਆ ਪਹਿਲਾਂ ਕਰੋਨਾ ਵੇਲੇ ਦਾ, ਹਾਂ ਹਾਂ, ਉਹ ਲੈ ਸਕਦੇ ਆ।
ਮਾਸਕ ਜਿਹੜਾ, ਹਾਂ, ਛੋਟਾ ਮਾਸਕ ਪਾ ਸਕਦਾ, ਕੱਪੜੇ ਨਾਲ ਮੂੰਹ ਨਹੀਂ ਢੱਕ ਸਕਦਾ।
ਹਾਂ, ਨਹੀਂ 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 ਨਹੀਂ, ਉਹ ਨਹੀਂ, ਉਹ ਰੋਕਿਆ, ਹਦਾਇਤ ਕਰਦੇ ਆ, ਅਵੇਅਰਨੈਸ ਕਰਦੇ ਨਾਲ ਉਹਨਾਂ ਨੂੰ। ਹਾਂ ਹਾਂਜੀ ਹਾਂ।
Wrong Side ਸਕੂਟਰੀ ਵਿੱਚ ਲੱਤਾਂ ਦੇ ਮਾਰਨ ਲੱਗੇ ਸੀਗੇ। ਆ ਕਰਿਓ ਬੰਦ।
ਨਹੀਂ, ਏਦਾਂ ਨਹੀਂ ਸਰ, ਸੋਰੀ ਇਹਦਾ, ਮੈਂ ਤਾਂ ਜਾਂਦਾ ਪਿਆ ਸੀ।
ਔਰ ਸਾਥੀਓ ਦੇਖੋ, ਚਲੋ ਆਪਾਂ ਵੀਰ ਨਾਲ ਤਾਂ ਕੀ ਗੱਲ ਕਰਾਉਣੀ ਆ, ਕਿਉਂਕਿ ਇਕੱਲਾ ਨਹੀਂ, ਦਿਹਾੜੀ 'ਚ ਪਤਾ ਨਹੀਂ ਕਿੰਨੇ ਲੋਕ ਅਣਗਹਿਲੀ ਕਰਦੇ ਆ। ਇੱਧਰੋਂ ਸਕੂਟੀ ਕੱਢੀ ਆ ਤੇ ਇੱਧਰੋਂ ਦੇਖੋ ਕਦੀ ਬੱਸ ਆਉਂਦੀ ਆ, ਪਿੱਛੋਂ ਗੱਡੀਆਂ ਆਉਂਦੀਆਂ। ਆਪਾਂ ਆਪ ਵੀ ਸੁਚੇਤ ਰਹੀਏ, ਆਪ ਵੀ ਥੋੜਾ ਸਮਝਦਾਰੀ ਨਾਲ ਕੰਮ ਲਈਏ, ਆਪ ਵੀ ਅਗਿਆਨੀ ਨਾ ਬਣੀਏ, ਆਪ ਵੀ ਸਮਝੀਏ ਕਿ ਅਸੀਂ Wrong Side 'ਚ ਸਕੂਟਰ ਗੱਡੀਆਂ ਕਿਉਂ ਪਾਉਂਦੇ ਆ, ਬਾਕੀਆਂ ਨੂੰ ਦਿੱਕਤ ਆਉਂਦੀ ਆ, ਆਪਣੀ ਆਪ ਵੀ ਜਾਨ ਜਿਹੜੀ ਜੋਖਮ 'ਚ ਪਾਉਂਦੇ ਆ, ਤਾਂ ਸਾਹਮਣੇ ਹੀ ਸਾਹਮਣੇ ਆ। ਔਰ ਉਸ ਤੋਂ ਬਾਅਦ ਉਹਨੇ ਜਿਹੜਾ ਭਜਾਉਣ ਦੀ ਕੋਸ਼ਿਸ਼ ਵੀ ਕੀਤੀ ਹੈ, ਤਾਂ ਇਹ ਗੱਲਾਂ ਚੰਗੀਆਂ ਨਹੀਂ ਆ। ਬਾਕੀ ਜਿਹੜੀ ਹੈਲਮਟ ਵਾਲੀ ਗੱਲ ਕੀਤੀ ਸਰ ਉਹਨਾਂ ਨੇ, ਉਹ ਤਾਂ ਮੈਂ ਦੱਸ ਦਿੱਤਾ ਕਿ 5-7% ਲੋਕ ਹੀ ਹੈਲਮਟ ਪਾਉਂਦੇ ਹੋਣੇ ਆ, ਜਿਨ੍ਹਾਂ ਦੀ ਮਾਰਕੀਟਿੰਗ ਦੀ ਡਿਊਟੀ ਜ਼ਿਆਦਾ ਉਹੀ ਮੇਰੇ ਖਿਆਲ ਹੈਲਮਟ ਪਾਉਂਦੇ, ਬਾਕੀ ਲੋਕਲ ਤਾਂ ਘੱਟੇ ਹੀ ਪਾਉਂਦੇ ਆ। ਇਹ ਵੈਸੇ ਅਵੇਅਰਨੈਸ ਵੀ ਚਾਹੀਦੀ ਔਰ ਲੋਕਾਂ ਨੂੰ ਵੀ ਚਾਹੀਦਾ, ਪਰ ਜੇ ਚਲਾਨ ਕੱਟਣਾ ਫਿਰ ਸਾਰਿਆਂ ਦੇ ਵੀ ਕੱਟ ਹੋਣੇ ਚਾਹੀਦੇ, ਜਿਹੜੇ ਕੁਝ ਬੰਦੇ ਅੜਿੱਕੇ ਆ ਗਏ ਉਹ ਨਹੀਂ, ਫਿਰ ਚਲਾਨ ਦਾ ਰੂਲ ਤਾਂ ਸਾਰਿਆਂ ਲਈ ਸਿਮਿਲਰ ਹੋਣੇ ਚਾਹੀਦੇ ਆ। ਔਰ ਸਰ ਉਹਨਾਂ ਨੇ ਜਿਹੜੀ ਗੱਲ ਕੀ ਹੈ ਕਿ ਜਿਹੜੀਆਂ ਸਰਕਾਰੀ ਨੰਬਰ ਪਲੇਟਾਂ, ਉਹ ਕਹਿੰਦੇ ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਦੇ ਵੀ ਚਲਾਨ ਕੱਟੇ ਜਾਣਗੇ, ਔਰ ਜਿਨ੍ਹਾਂ ਨੇ ਨੰਬਰ ਪਲੇਟਾਂ ਉੱਤੇ ਗੋਤ ਲਿਖਾਏ ਆ ਜਾਂ ਕਿਸੇ ਨੇ ਆਪਣਾ ਹੋਰ ਵੈਸੇ ਕੋਈ ਸਾਈਨ ਲਵਾਇਆ, ਕਿਤੇ ਫੋਟੋ ਲਵਾਈ ਹੈ, ਤਾਂ ਉਹਦੇ ਵੀ ਜਿਹੜੇ ਆ ਚਲਾਨ ਕੱਟੇ ਜਾਣਗੇ, ਇਹ ਇਹਨਾਂ ਨੇ ਕਿਹਾ। ਤੇ ਮੂੰਹ ਤੁਸੀਂ ਮਾਸਕ ਪਾਇਆ ਤਾਂ ਕਹਿੰਦੇ ਕੋਈ ਗੱਲ ਨਹੀਂ ਇਹਨਾਂ ਦੇ ਕਹਿਣ ਦੇ ਮੁਤਾਬਿਕ, ਪਰ ਜੇ ਮੂੰਹ ਬੰਨਿਆ ਕੱਪੜੇ ਦੇ ਨਾਲ ਪੂਰਾ ਲਪੇਟਿਆ ਉਹ ਦਿੱਕਤ ਆਊਗੀ। ਔਰ ਜਿਹੜੇ ਬਿਨਾਂ ਨੰਬਰ ਪਲੇਟਾਂ ਵਾਲੇ ਵਹੀਕਲ ਹੈ ਉਹਨਾਂ ਨੂੰ ਵੀ ਕਹਿੰਦੇ ਜਿਹੜੇ ਸਖਤੀ ਨਾਲ ਕਾਰਵਾਈ ਕੀਤੀ ਜਾਊਗੀ। ਆ ਤੁਸੀਂ ਹੁਣ ਦੇਖੋ ਕਿ ਜਿਵੇਂ ਆਹ ਨੰਬਰ ਪਲੇਟ ਹੈ, ਇਹ ਸਰਕਾਰੀ ਨਹੀਂ ਆ, ਤਾਂ ਇਹਦਾ ਵੀ ਚਲਾਨ ਹੋਊਗਾ।
ਸਰ ਕੁਛ ਨਹੀਂ ਭਾਜੀ, ਆਂਦੇ ਸੀ ਇੱਥੋਂ, ਮਾੜਾ ਜਿਹਾ ਯੂ ਟਰਨ ਕਰਨ ਲੱਗੇ, ਇਹਨੇ ਰੋਕ ਲਿਆ।
ਯੂ ਟਰਨ ਕਿੱਦਾਂ ਕਰੂੰਗੇ? ਉਹ ਤਾਂ ਫਿਰ ਦੂਜਾ ਰੋਡ ਆ।
ਉਹ ਠੀਕ ਆ, ਫਿਰ ਗਲਤੀ ਮੰਨ ਲਈ, ਸੋਰੀ ਮੰਨ ਲਈ, ਆਪਾਂ ਮੁੜ ਗਏ। ਅਸੀਂ ਕਿਹੜਾ ਕੁਛ ਕਿਹਾ ਦੱਸੋ?
ਉਹ ਤਾਂ ਹੁਣ ਤੁਸੀਂ ਇਹਨਾਂ ਨਾਲ ਗੱਲ ਕਰੋ ਭਾਜੀ,
ਹੈ ਨਾ, ਅਸੀਂ ਤਾਂ ਕੁਛ ਵੀ ਨਹੀਂ ਕਿਹਾ, ਸੋਰੀ ਮੰਗ ਲਈ, ਗਲਤੀ ਹੋ ਜਾਂਦੀ ਸਾਰੇ ਇਨਸਾਨਾਂ ਤੋਂ ਹੁੰਦੀ।
ਉਹ ਤਾਂ ਹੁਣ ਸਰ ਉਹਨਾਂ ਨੇ ਕਹਿਣਾ ਅਸੀਂ ਤਾਂ ਕੁਛ ਨਹੀਂ ਕਹਿ ਸਕਦੇ ਜੀ, ਤੁਸੀਂ ਡਿਸਓਬੇ ਕੀਤਾ, ਅਸੀਂ ਨਾ ਕਿੰਤੂ ਪਰੰਤੂ ਕੁਛ ਵੀ ਨਹੀਂ ਅਸੀਂ ਕਹਿ ਸਕਦੇ, ਅਸੀਂ ਕੋਈ ਵੀ ਇੱਥੇ ਟਿੱਪਣੀ ਨਹੀਂ ਕਰ ਸਕਦੇ, ਰੂਲ ਸਾਰਿਆਂ ਲਈ ਸਿਮਿਲਰ ਹੈ। ਜਦੋਂ ਕੋਈ ਵਹੀਕਲ ਰੋਕਦੇ ਤੁਸੀਂ ਮਤਲਬ ਮੇਨ ਚੀਜ਼ ਕੀ ਫੋਕਸ ਕਰਦੇ ਆ? Number plate.
Sir ਜੀ, ਨੰਬਰ ਪਲੇਟਾਂ ਵੀ ਕਰਦੇ ਆ, ਟ੍ਰਿਪਲਿੰਗ ਵੀ ਕਰਦੇ ਆ ਤੇ ਹੈਲਮਟ ਵੀ ਸਾਰੀਆਂ ਚੀਜ਼ਾਂ ਦੇਖੀ ਦੀਆਂ ਜੀ। ਰੋਂਗ ਸਾਈਡ ਮੂੰਹ ਕਵਰ ਵਾਲੇ ਵੀ, ਰੋਂਗ ਸਾਈਡ ਵੀ, ਜਿੱਦਾਂ ਰੋਂਗ ਸਾਈਡ ਜਾਂਦੇ ਆ, ਦੇਖੋ ਹੁਣ ਤੁਹਾਡੇ ਸਾਹਮਣੇ ਰੋਕਿਆ ਸੀ, ਕਿੱਦਾਂ ਵਿੱਚ ਮਾਰਨ ਲੱਗਾ ਸੀ।
ਮੂੰਹ ਕਵਰ ਕੀ ਸਰ ਰੋਂਗ ਜੀ ਜੀ ਮਤਲਬ ਹਾਦਸਾ ਵੀ ਹੋ ਸਕਦਾ ਸੀ।
ਆਹ ਦੇਖੋ, ਆਪਣਾ ਬਚਾਅ ਵੀ ਕਰੀਦਾ ਹੈ। ਜਿਹੜਾ ਬੰਦਾ ਤੇਜ਼ੀ ਨਾਲ ਆਉਂਦਾ ਰੋਂਗ ਸਾਈਡ, ਅਗਲਾ ਕੋਸ਼ਿਸ਼ ਕਰਦਾ ਭੱਜਣ ਦੀ।
Wrong Side ਤੇ ਬਹੁਤ ਆਂਦੇ, ਅਵੇਅਰਨੈਸ ਤਾਂ ਬੰਦੇ ਨੂੰ ਆਪ ਵੀ ਸੁਚੇਤ ਰਹਿਣਾ ਚਾਹੀਦਾ ਇਸ ਗੱਲ ਤੋਂ,
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਜੇ ਇਹ ਤਾਂ ਆਪਣੇ ਆਪ ਪਬਲਿਕ ਨੂੰ ਚਾਹੀਦਾ ਵੀ ਆਪਾਂ ਸਿੱਧੇ ਪਾਸੇ ਜਾਈਏ।
ਆਪ ਵੀ ਸੰਵੇਦਨਸ਼ੀਲ ਹੋਣਾ ਚਾਹੀਦਾ ਕਿ ਅਸੀਂ Wrong Side ਤੇ ਜਾਵਾਂਗੇ, ਆਪਣੀ ਜਾਨ ਵੀ ਖਤਰੇ 'ਚ ਆ, ਦੂਜੇ ਦੀ ਵੀ ਖਤਰੇ 'ਚ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਸਰ ਜੀ।
ਹੁਣ ਜਿਵੇਂ Scooty ਵਾਲਾ ਆਇਆ ਸੀ, ਕੋਈ ਬੱਸ ਤੇਜ਼ੀ ਨਾਲ ਆ ਜਾਂਦੀ, ਕੋਈ ਹਾਦਸਾ ਹੋ ਜਾਂਦਾ।
ਹਾਂਜੀ, ਜੇ ਉੱਧਰੋਂ ਕੋਈ Vehicle ਤੇਜ਼ ਆਉਂਦਾ ਹੁੰਦਾ ਤਾਂ ਫਿਰ ਮੇਰੇ ਵੀ ਸੱਟ ਲੱਗਦੀ, ਇਹਦਾ ਵੀ ਲੱਗਦੀ।
ਜੀ ਜੀ ਜੀ
ਇਹ ਪਬਲਿਕ ਸਮਝਦੀ ਨਹੀਂ। ਅਸੀਂ ਤਾਂ ਰੋਜ਼ ਇਹਨਾਂ ਚੀਜ਼ਾਂ ਦਾ ਇਹਨਾਂ ਨੂੰ ਸਮਝਾਉਂਦੇ ਵੀ ਰੋਂਗ ਸਾਈਡ ਨਾ ਆਓ।
ਜੀ, ਕੋਆਪਰੇਟ ਕਰਨਾ ਚਾਹੀਦਾ।
ਹਾਂਜੀ, ਬਿਲਕੁਲ ਸਹੀ ਗੱਲ ਹੈ ਸਰ। ਬਿਲਕੁਲ, thank you.
ਚਲੋ ਬਹੁਤ ਸ਼ੁਕਰ, thank you sir. ਔਰ ਇਹ ਦੱਤ ਸਾਹਿਬ ਨੇ, ਸੁਨੀਲ ਦੱਤ ਜੀ, ਤੇ ਜਿੰਨੇ ਵੀ traffic police ਵਾਲੇ ਆ ਆਪਣੀ ਡਿਊਟੀ ਬੜੀ ਤਨਦੇਹੀ ਨਾਲ ਨਿਭਾਉਂਦੇ ਆ। ਆ ਸਾਡੇ ਸਰ, ਸਾਡੇ ਦਿਲਾਵਰ ਸਿੰਘ ਜੀ, ਇਹ ਵੀ ਬੜੀ ਡਿਊਟੀ ਤਨਦੇਹੀ ਨਾਲ ਨਿਭਾਉਂਦੇ ਆ। ਦੇਖੋ ਅਸੀਂ ਤਾਂ ਸਰ ਉਹਨਾਂ ਨੂੰ ਗੱਲ ਕੀਤੀ ਕਿ ਰੂਲ ਸਾਰਿਆਂ ਲਈ ਸਿਮਿਲਰ ਹੋਣੇ ਚਾਹੀਦੇ, ਔਰ ਜਸਵਿੰਦਰ ਸਰ ਨੇ ਪਹਿਲਾਂ ਹੀ ਕਿਹਾ, ਕਹਿੰਦੇ ਮੈਂ ਕੋਈ ਸਿਫਾਰਸ਼ ਨਹੀਂ ਸੁਣਦਾ, ਮੈਂ ਬਸ ਫਟਾਫਟ ਚਲਾਨ ਕੱਟ ਦਿੰਦਾ ਹੁੰਦਾ, ਪਰ Wrong Side ਤੇ ਆਪਾਂ ਵੀ ਨਾ ਆਈਏ, ਆ ਨੰਬਰ ਪਲੇਟਾਂ ਨੂੰ ਸਥਿਰ ਰੱਖੀਏ, ਸਹੀ ਰੱਖੀਏ, ਜੋ ਰੂਲਸ ਨੇ ਰੂਲ ਮੰਨੀਏ। ਹੈਲਮਟ ਦੀ ਮੈਂ ਗੱਲ ਸਰ ਉਹਨਾਂ ਨੂੰ ਕਰ ਦਿੱਤੀ ਹੈ ਕਿ 5-7% ਲੋਕ ਹੀ ਸ਼ਹਿਰ 'ਚ ਹੈਲਮਟ ਪਾਉਂਦੇ, ਸਾਰੇ ਨਹੀਂ ਲੈਂਦੇ, ਇਹ ਗੱਲ ਸੱਚੀ ਆ ਤੇ ਮੰਨਣੀ ਪੈਣੀ। ਸਰ ਅਸੀਂ ਦੇਖਿਆ ਕਿ ਤੁਹਾਡੀ ਟੀਮ ਬੜੀ ਤਨਦੇਹੀ ਨਾਲ ਕੰਮ ਕਰ ਰਹੀ ਹੈ, ਸਾਨੂੰ ਜਾਣਕਾਰੀ ਦਿਓ ਕਿ ਹੁਣ ਤੱਕ ਕਿੰਨੇ ਚਲਾਨ ਹੋ ਗਏ ਜੀ?
ਹੁਣ ਤੱਕ ਅਸੀਂ 15 ਚਲਾਨ ਕਰਤੇ ਆ ਤੇ ਹੋਰ ਵੀ ਅਸੀਂ ਕਰ ਰਹੇ ਆ।
ਜੀ
ਤੇ ਜਿੰਨੇ ਵੀ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕਰਦੇ ਆ, ਅਸੀਂ ਉਹਨਾਂ ਦੇ ਵੱਧ ਤੋਂ ਵੱਧ ਚਲਾਨ ਵੀ ਕਰਦੇ ਆ, ਨਾਲ ਦੀ ਨਾਲ ਉਹਨਾਂ ਨੂੰ ਅਵੇਅਰਨੈਸ ਵੀ ਕਰਦੇ ਆ।
ਜੀ ਜੀ ਸਰ ਇਹ Scooty ਇੰਪਾਊਂਡ ਵੀ ਕੀਤੀ ਹੈ ਜੀ?
ਆ Scooty ਇੰਪਾਊਂਡ ਕਰਤੀ ਆ, ਗਲਤ ਪਾਸੇ ਆਇਆ ਸੀਗਾ ਔਰ ਤੇਜ਼ ਆਇਆ ਸੀਗਾ ਤੇ ਕੋਈ ਕਾਗਜ਼ ਪੱਤਰ ਹੈ ਨਹੀਂ, ਇਹਨੂੰ ਇੰਪਾਊਂਡ ਕਰਤਾ ਬਿਨਾਂ ਕਾਗਜ਼ਾਂ ਤੋਂ।
ਜੀ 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 ਜੀ। ਤੇ ਸਰ ਜਿਹੜੀ ਓਵਰਲੋਡ ਟਰਾਲੀਆਂ ਦੀਆਂ ਉਹਨਾਂ ਨੂੰ ਵੀ, ਉਹਨਾਂ ਦੇ ਵੀ ਚਲਾਨ ਕੀਤੇ ਜਾ ਰਹੇ ਆ।
ਉਹਨਾਂ ਦੇ ਵੀ ਹਾਂ, ਜਿਹੜੇ ਰਸ਼ ਪਾਉਂਦੀਆਂ ਉਹਨਾਂ ਦੇ ਵੀ ਵੱਡੀਆਂ ਟਰਾਲੀਆਂ ਜਿਹੜੀਆਂ ਜ਼ਿਆਦਾ ਓਵਰਲੋਡ ਆ, ਉਹਨਾਂ ਦੇ ਵੀ ਚਲਾਨ ਕੀਤੇ ਜਾਂਦੇ ਆ।
ਤੇ ਸਰ ਇਹਨਾਂ ਦਾ ਟਾਈਮਿੰਗ ਕੀ ਆ ਟਰੈਕਟਰ ਟਰਾਲੀਆਂ ਦਾ ਜੇ ਇੱਥੋਂ ਲੰਘਣਾ?
ਇਹਨਾਂ ਦੀ ਜਿਹੜੀ ਹੈਗੀ ਆ ਟਾਈਮਿੰਗ ਹੈਗੀ ਆ 9 ਤੋਂ ਆਪਣੇ ਸਵੇਰੇ 7 ਤੋਂ ਲੈ ਕੇ 9 ਵਜੇ ਤੱਕ।
ਅੱਛਾ ਜੀ
ਡੀਸੀ ਸਾਹਿਬ ਦੇ ਹੁਕਮ ਅਨੁਸਾਰ ਜਿਹੜੀ ਉਹ ਐਂਟਰੀ ਨਹੀਂ, ਨੋ ਐਂਟਰੀ ਆ, ਤੇ ਨੋ ਐਂਟਰੀ ਦੇ ਚਲਾਨ ਵੀ ਹੁਣ ਕਰਕੇ ਹਟੇ ਅਸੀਂ, ਹਾਂ ਕੀਤੇ ਗਏ ਜੀ।
ਜੀ ਜੀ। ਤੇ ਸਰ ਹੁਣ ਅਸੀਂ ਇੱਥੋਂ ਦੇਖਿਆ ਕਿ ਕੁਝ ਕੁ ਬੀਬੀਆਂ ਲੰਘ ਕੇ ਗਈਆਂ, ਮੂੰਹ ਢੱਕਿਆ ਹੋਇਆ ਸੀਗਾ। ਚਲੋ ਸਰ ਉਸ ਟਾਈਮ ਉਹਨਾਂ ਨੇ ਮੋਟਰਸਾਈਕਲ ਵਾਲੇ ਨੂੰ ਘੇਰਿਆ ਹੋਇਆ ਸੀਗਾ ਜਿਹਦਾ ਨੰਬਰ ਪਲੇਟ ਸਹੀ ਨਹੀਂ ਸੀਗੀ, ਸਰਕਾਰੀ ਨਹੀਂ ਸੀ।
ਹਾਂਜੀ ਹਾਂ,
ਤਾਂ ਇੱਕ ਵਾਰੀ ਮੈਂ ਚਾਹੁੰਦਾ ਤੁਹਾਡਾ ਮੈਸੇਜ ਕਲੀਅਰ ਹੋ ਜਾਵੇ, ਅਵੇਅਰਨੈਸ ਪ੍ਰੋਪਰ ਹੋ ਜਾਵੇ ਕਿ ਮੂੰਹ ਢੱਕਿਆ ਚਾਹੇ ਬੀਬੀ ਆ ਚਾਹੇ ਕੋਈ ਬੰਦਾ ਆ, ਕਿਸੇ ਨੂੰ ਵੀ ਜਿਹੜਾ ਮੂੰਹ ਢੱਕ ਕੇ ਆ ਰਿਹਾ, ਰੂਲ ਨੂੰ ਡਿਸਓਬੇ ਕਰ ਰਿਹਾ ਉਹਨੂੰ
ਅਸੀਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਮੂੰਹ ਢੱਕ ਕੇ ਨਾ ਆਪਣਾ ਸਕੂਟਰ ਮੋਟਰਸਾਈਕਲ ਚਲਾਵੇ, ਠੀਕ ਨਾ, ਮੂੰਹ ਆਪਣਾ ਖੋਲ੍ਹ ਕੇ ਚਲਾਵੇ ਤੇ ਇਹ ਪਾਬੰਦੀ ਹੈ ਤੇ ਮੂੰਹ ਢੱਕ ਕੇ ਚਲਾਉਣਾ ਕੋਈ ਵੀ ਵਹੀਕਲ, ਮੂੰਹ ਆਪਣਾ ਨਾ ਢੱਕਣਾ ਤੇ ਸਹੀ ਤਰੀਕੇ ਨਾਲ ਟ੍ਰੈਫਿਕ, ਕੋਈ ਬੀਬੀ ਆ ਕੋਈ ਵੀ ਆ, ਮੂੰਹ ਨਾ ਢੱਕੇ।
ਜੀ, ਚਾਹੇ ਬੀਬੀ ਵੀ ਆ।
ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਉਹ ਆਪਣੀ ਮਾਸਕ ਲਾ ਲਵੇ ਤੇ ਨਹੀਂ ਤਾਂ ਮੂੰਹ ਢੱਕਣ ਦੀ ਕੋਈ ਲੋੜ ਨਹੀਂ, ਪਾਬੰਦੀ ਆ, ਨਹੀਂ ਲਾਣੀ ਮੂੰਹ ਢੱਕਿਆ ਜਾਵੇ।
ਚਲੋ ਉਹ ਵੀ ਜੈਨੂਅਨ ਕੋਈ ਹੋਵੇ, ਇਹ ਨਹੀਂ ਕਿ ਵੀ ਬੰਦਾ ਵੈਸੇ ਹੀ ਸ਼ੌਂਕ ਨੂੰ ਮਾਸਕ ਪਾਏ ਤੇ ਬਾਅਦ 'ਚ ਮੈਨੂੰ ਐਲਰਜੀ ਆ।
ਹਾਂ, ਜੇ ਕਿਸੇ ਨੂੰ ਕੋਈ ਪ੍ਰੋਬਲਮ ਆ, ਅਲਰਜੀ ਆ, ਪ੍ਰੋਬਲਮ ਆ, ਉਹ ਤਾਂ ਠੀਕ ਆ, ਉਹ ਢੱਕ ਉਹਦਾ ਹੈਗਾ ਹੀ ਆ, ਫਿਰ ਉਹਦਾ ਡਾਕਟਰ ਨੇ ਜੇ ਕਿਹਾ ਆ ਤੇ ਉਹ ਢੱਕ ਸਕਦਾ, ਨਹੀਂ ਤਾਂ ਮੂੰਹ ਢੱਕਣ ਦੀ ਅਸੀਂ ਸਾਰਿਆਂ ਨੂੰ ਅਵੇਅਰਨੈਸ ਕਰਦੇ ਹਾਂ ਵੀ ਨਾ ਢੱਕੋ।
ਜੀ ਜੀ। ਤੇ ਸਰ ਟ੍ਰੈਫਿਕ ਨਿਰਵਿਘਨ ਰਵੇ ਉਹਦੇ ਲਈ ਕੀ ਉਪਰਾਲੇ ਕੀਤੇ ਜਾ ਰਹੇ?
ਉਹਦੇ 'ਚ ਜੋ ਵੀ ਗੱਡੀ ਕੋਈ ਰੋਡ ਤੇ ਗਲਤ ਲਾਉਂਦਾ, ਗਲਤ ਪਾਰਕਿੰਗ ਕਰਦਾ, ਉਹਦਾ ਨਾਲੇ ਹੀ ਅਸੀਂ ਚਲਾਨ ਕੱਟਦੇ ਆ ਨੋ ਪਾਰਕਿੰਗ ਦਾ।
ਜੀ।
ਜੇ ਨਹੀਂ ਸਾਨੂੰ ਮਿਲਦਾ ਮਾਲਕ ਤਾਂ ਉਹਨੂੰ ਕੈਪਚਰ ਲਾ ਕੇ, ਲੋਕ ਲਾ ਕੇ ਉਹਦਾ ਚਲਾਨ ਕੀਤਾ ਜਾਂਦਾ ਆ।
ਇੱਕ ਸਰ ਆਪਾਂ ਗੱਲ ਹੋਰ ਦੱਸ ਦਈਏ, ਮੈਂ ਇੱਥੇ ਹੀ ਖੜਾ, ਉਹ Scooty ਵਾਲੇ ਨੇ ਬੜੀਆਂ ਸਿਫਾਰਸ਼ਾਂ ਪਵਾਈਆਂ, ਰਿਸ਼ਤੇਦਾਰੀਆਂ ਬੜੀਆਂ ਕੱਢੀਆਂ, ਤੁਸੀਂ ਸੁਣੀ ਨਹੀਂ।
ਤੁਹਾਡਾ ਪਤਾ ਕਿੱਦਾਂ ਅਸੀਂ ਇੱਕੋ ਜਿਹਾ ਸਾਰਿਆਂ ਨੂੰ ਦੇਖਦੇ ਆ, ਜੋ ਕੈਮਰੇ ਉੱਪਰ ਚੱਲ ਰਹੇ ਆ, ਅਸੀਂ ਉਹਨਾਂ ਨੂੰ ਦੱਸਦੇ ਹਾਂ ਵੀ ਨਹੀਂ, ਜੋ ਤੁਹਾਡਾ ਸਹੀ ਆ, ਜੋ ਸਹੀ, ਜੋ ਤੁਸੀਂ ਗਲਤੀ ਕੀਤੀ ਆ, ਅਸੀਂ ਉਹਦਾ ਹੀ ਚਲਾਨ ਭਰਨਾ ਆ।
ਜੀ ਜੀ। ਹੂੰ ਹੂੰ।
ਠੀਕ ਨਾ? ਅਸੀਂ ਸਾਰਿਆਂ ਲਈ ਇੱਕੋ ਜਿਹਾ ਕੰਮ ਕਰ ਰਹੇ ਹਾਂ ਅਸੀਂ।
ਮਤਲਬ ਬੜੀ ਸਿਫਾਰਸ਼ਾਂ ਪਾਈਆਂ, ਅਫਸਰ ਸਾਹਿਬਾਨ ਦਾ ਵੀ ਨਾਮ ਲਿਆ, ਪਰ ਤੁਸੀਂ ਮੰਨੀ ਨਹੀਂ।
ਹਾਂ, ਨਹੀਂ, ਦੇਖੋ ਤੁਹਾਡੇ ਸਾਹਮਣੇ ਕੀਤੀ ਗੱਲ, ਜਦੋਂ ਉਹ ਰੋਂਗ ਆ, ਗਲਤ ਆ, ਤਾਂ ਆਪਾਂ ਗਲਤ ਦਾ ਚਲਾਨ ਜੋ ਕਰਨਾ ਕਰਨਾ ਆ।
ਜੀ।
ਜਿਹੜਾ ਟ੍ਰੈਫਿਕ ਦੇ ਨਿਯਮਾਂ ਦੀ ਉਲੰਘਣਾ ਕੀਤੀ ਆ, ਉਹਦਾ ਚਲਾਨ ਆਪਾਂ ਉਹਨੂੰ ਕੀਤਾ ਆ ਤੇ ਉਹਨੂੰ ਕਰਕੇ ਹਦਾਇਤ ਕਰਕੇ ਭੇਜਤਾ ਉਹਨੂੰ।
ਚਲੋ, ਬਹੁਤ ਸ਼ੁਕਰੀਆ ਸਰ।